ਨੂਰੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ ਜੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਆਗਿਆ ਗੁਰੂ ਦਸ਼ਮੇਸ਼ ਜੀ ਤੋਂ, ਦਾਸ ਵਿੱਚ ਦੀਵਾਨ ਦੇ ਖਲਾ ਹੋਵੇ। ਲੈ ਕੇ ਆਗਿਆ ਗੁਰੂ ਦਸ਼ਮੇਸ਼ ਜੀ ਤੋਂ, ਦਾਸ ਵਿੱਚ ਦੀਵਾਨ ਦੇ ਖਲਾ ਹੋਵੇ। ਗੁਰੂ ਘਰ ਦੇ ਕਰਾਂ ਪ੍ਰਸੰਗ ਸੋਹਣੇ, ਗੁਰੂ ਘਰ ਦੇ ਕਰਾਂ ਪ੍ਰਸੰਗ ਸੋਹਣੇ, ਤੇ ਵਿੱਚ ਹੋਰ ਨਾ ਕਾਸੇ ਦਾ ਰਲਾ ਹੋਵੇ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਹਾਣੀਆਂ ਲੰਬੀਆਂ ਅਜੀਤ ਜੁਝਾਰ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਹਾਣੀਆਂ ਲੰਬੀਆਂ ਅਜੀਤ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਸਤਿ ਸ਼੍ਰੀ ਅਕਾਲ। ਨਾਸਰੋ ਮਨਜ਼ੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਤਿਗੁਰਾਂ ਦੀ ਬਖਸ਼ਿਸ਼ ਸਦਕਾ ਆਪਣੀ ਨਿਮਾਣੀ ਕਲਮ ਦੀ ਨਿਮਾਣੀ ਜਿਹੀ ਕੋਸ਼ਿਸ਼ ਮਰਦ ਅਗੰਮੜਾ ਪੇਸ਼ ਹੈ ਖਿਦਮਤ ਜੀ। ਬਾਜਾਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਬਾਜਾਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਿ ਮੇਰੀ ਕਲਮ 'ਚ ਐਨਾ ਜ਼ੋਰ ਹੈ ਨੀ। ਲੱਖ ਦੁਨੀਆ ਜਹਾਨ ਤਾਈਂ ਤੱਕਿਆ ਮੈਂ, ਲੱਖ ਦੁਨੀਆ ਜਹਾਨ ਤਾਈਂ ਤੱਕਿਆ ਮੈਂ, ਕਿ ਤੇਰੇ ਵਰਗਾ ਵਰਿਆਮ ਕੋਈ ਹੋਰ ਹੈ ਨੀ।
ਧੰਨ ਜਿਗਰਾ ਤੇਰਾ ਸਰਬੰਸ ਦਿਆ ਦਾਨੀਆਂ, ਪੁੱਤ ਚਾਰ ਧਰਮ ਤੋਂ ਵਾਰ ਦਿੱਤੇ। ਪਹਿਲਾਂ ਪਿਤਾ ਵਾਰਿਆ ਫੇਰ ਪੁੱਤ ਵਾਰੇ, ਕਿ ਵਾਰ ਦਿੱਤੀ ਮਾਂ ਗੁਜ਼ਰੀ ਬੁਢਾਪੇ ਵੇਲੇ। ਮੈਂ ਅਣਜਾਣ ਹਾਂ ਤੇਰੀਆਂ ਰਹਿਮਤਾਂ ਤੋਂ, ਇਹ ਚੋਜੀ ਪ੍ਰੀਤਮਾ ਇਹ ਚੋਜ ਨਿਰਾਲੇ ਤੇਰੇ। ਮੈਂ ਅਣਜਾਣ ਹਾਂ ਤੇਰੀਆਂ ਰਹਿਮਤਾਂ ਤੋਂ, ਚੋਜੀ ਪ੍ਰੀਤਮਾ ਇਹ ਚੋਜ ਨਿਰਾਲੇ ਤੇਰੇ। ਮਾਣ ਦਿੱਤਾ ਨਿਤਾਣਿਆਂ ਨਿਮਾਣਿਆਂ ਨੂੰ, ਚਿੜੀਆਂ ਤੋਂ ਬਾਜ ਤੁੜਵਾ ਦਿੱਤੇ। ਮਾਣ ਦਿੱਤਾ ਨਿਮਾਣਿਆਂ ਨਿਤਾਣਿਆਂ ਨੂੰ, ਚਿੜੀਆਂ ਤੋਂ ਬਾਜ ਤੁੜਵਾ ਦਿੱਤੇ। ਦਾਤ ਬਖਸ਼ ਕੇ ਅੰਮ੍ਰਿਤ ਦੀ ਨਿਰਵਲਿਆਂ ਨੂੰ, ਦਾਤ ਬਖਸ਼ ਕੇ ਅੰਮ੍ਰਿਤ ਦੀ ਨਿਰਵਲਿਆਂ ਨੂੰ, ਕਿ 1.25 ਲੱਖ ਨਾਲ ਇੱਕ ਲੜਵਾ ਦਿੱਤੇ, ਕਿ 1.25 ਲੱਖ ਨਾਲ ਇੱਕ ਲੜਵਾ ਦਿੱਤੇ। ਰੀਤ ਅਨੋਖੀ ਤੇਰੀ ਕੁੱਲ ਦੁਨੀਆ ਚੋਂ, ਰੀਤ ਅਨੋਖੀ ਤੇਰੀ ਕੁੱਲ ਦੁਨੀਆ ਚੋਂ, ਇਹ ਜੋ ਜ਼ਾਲਮਾਂ ਨੂੰ ਭਾਜੀ ਪਾ ਦਿੱਤੀ। ਰੀਤ ਅਨੋਖੀ ਤੇਰੀ ਕੁੱਲ ਦੁਨੀਆ ਤੋਂ, ਗੁਰੂ ਦਕਸ਼ਨਾ ਅਨੋਖੀ ਭੇਂਟ ਚੜਾ ਦਿੱਤੀ। ਭੁੱਲਰ ਸਜਦਾ ਕਰੇ ਹਰ ਪਲ ਤੈਨੂੰ, ਤੂੰ ਜੋ ਜ਼ਾਲਮਾਂ ਨੂੰ ਭਾਜੀ ਪਾ ਦਿੱਤੀ, ਤੂੰ ਜੋ ਜ਼ਾਲਮਾਂ ਨੂੰ ਭਾਜੀ ਪਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।